ਹਾਲੀਆ ਘਟਨਾਵਾਂ ਦੇ ਮੱਦੇਨਜ਼ਰ ਹਿਮਾਚਲ ਪ੍ਰਦੇਸ਼ ਵਿੱਚ ਅਮਨ ਸੂਦ ਦੇ ਖਿਲਾਫ ਸ਼ਾਂਤੀ ਭੰਗ ਕਰਨ ਅਤੇ ਹਾਲਾਤ ਵਿਗਾੜਨ ਦੇ ਦੋਸ਼ਾਂ ਹੇਠ ਕੇਸ ਦਰਜ ਕੀਤਾ ਗਿਆ ਹੈ। ਇਹ ਕਾਰਵਾਈ ਉਸ ਸਮੇਂ ਦੀ ਹੈ ਜਦੋਂ ਅਮਨ ਸੂਦ ਨੇ ਸਿੱਖ ਨੌਜਵਾਨਾਂ ਦੇ ਵਾਹਨਾਂ ਤੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀਆਂ ਤਸਵੀਰਾਂ ਵਾਲੇ ਝੰਡੇ ਜ਼ਬਰਦਸਤੀ ਉਤਾਰੇ ਸਨ, ਜਿਸ ਨਾਲ ਹਿਮਾਚਲ ਪ੍ਰਦੇਸ਼ ਅਤੇ ਪੰਜਾਬ ਵਿੱਚ ਤਣਾਅ ਵਧਿਆ ਸੀ। ਇਸ ਮਾਮਲੇ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੇ ਡਿਪਟੀ ਕਮਿਸ਼ਨਰ ਤੋਰੁਲ ਐਸ ਰਵੀਸ਼ ਨੇ ਅਮਨ ਸੂਦ ਨੂੰ ਕਾਨੂੰਨ ਅਮਨ ਸੂਦ ਨੂੰ ਕਾਨੂੰਨ ਨੂੰ ਹੱਥ ਵਿੱਚ ਲੈਣ ਲਈ ਸਖਤ ਤੌਰ ਤੇ ਝਾੜ ਪਾਈ ਹੈ ਅਤੇ ਕਿਹਾ ਹੈ ਕਿ ਅਮਨ ਕਾਨੂੰਨ ਬਣਾਈ ਰੱਖਣ ਲਈ ਅਧਿਕਾਰੀਆਂ ਨੂੰ ਸੂਚਿਤ ਕਰਨਾ ਚਾਹੀਦਾ ਸੀ। ਇਸ ਤੋਂ ਬਾਅਦ ਅਮਨ ਸੂਦ ਨੇ ਸਿੱਖ ਕੌਮ ਤੋਂ ਮਾਫੀ ਮੰਗੀ ਹੈ ਅਤੇ ਕਿਹਾ ਹੈ ਕਿ ਉਹਨਾਂ ਦਾ ਨਿਸ਼ਾਨ ਸਾਹਿਬ ਜਾਂ ਸਿੱਖ ਝੰਡਿਆਂ ਨਾਲ ਕੋਈ ਵਿਰੋਧ ਨਹੀਂ ਹੈ, ਪਰ ਉਹ ਭਿੰਡਰਾਂਵਾਲੇ ਦੇ ਝੰਡਿਆਂ ਅਤੇ ਪੋਸਟਰਾਂ ਨੂੰ ਸਹਿਣ ਨਹੀਂ ਕਰ ਸਕਦੇ। ਇਹ ਮਾਮਲਾ ਹਾਲ ਹੀ ਵਿੱਚ ਵਾਪਰਿਆ ਹੈ, ਇਸ ਲਈ ਹੋਰ ਜਾਣਕਾਰੀ ਲਈ ਅਧਿਕਾਰਿਕ ਸੂਤਰਾਂ ਦੀ ਹੋਰ ਜਾਣਕਾਰੀ ਲਈ ਅਧਿਕਾਰਿਕ ਸੂਤਰਾਂ ਦੀ ਪਾਲਣਾ ਜਾਰੀ ਰੱਖੋ।
ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ। मैं तो काम से आई थी यहाँ पे। नमस्ते मामा जी, ठीक है आप? हाँ जी।
ਜੋ ਪੰਜਾਬੀ ਸਾਡੇ ਭਰਾ ਸਾਡੇ ਜਾ ਰਹੇ ਆ ਹਿਮਾਚਲ ਦੇ ਵਿੱਚ, ਤੇ ਹਿਮਾਚਲ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਤੇ ਸਾ- ਉੱਥੇ ਬਦਸਲੂਕੀ ਕੀਤੀ ਜਾ ਰਹੀ ਹੈ। ਤੇ ਅੱਜ ਸਾਡੇ ਨਾਲ ਪੰਜਾਬ ਸਾਡੇ ਹਿਮਾਚਲ ਦੇ ਸਾਡੇ ਇੱਕ ਸਾਡੀ ਭੈਣ, ਜਿਹੜੀ ਅੱਜ ਤੋਂ ਤਕਰੀਬਨ ਤਿੰਨ ਦਿਨ ਪਹਿਲਾਂ ਇੱਕ ਲਵਾਰਸ ਹਾਲਤ ਵਿੱਚ ਉਹ ਸੜਕ ਕੇ ਧੂਤਾਂ ਲਾਗੇ ਪਹੁੰਚ ਗਈ ਸੀ ਰਾਤ ਨੂੰ, ਤੇ ਉੱਥੋਂ ਅਸੀਂ ਅਹ, ਭੈਣ ਨੂੰ ਜਿਹੜਾ ਇੱਥੇ ਸੇਵਾ ਘਰ ਚ ਲਿਆਂਦਾ। ਤਿੰਨ ਦਿਨ ਅਸੀਂ ਭੈਣ ਨੂੰ ਦੇਖਭਾਲ ਕਰਕੇ ਤੇ ਉਸ ਤੋਂ ਬਾਅਦ ਹੁਣ ਪਰਿਵਾਰ ਜਿਹੜਾ ਹਿਮਾਚਲ ਚੋਂ, ਕਿੱਥੋਂ ਦੇ ਰਹਿਣ ਵਾਲੇ ਆ ਭਾਈ ਸਾਹਿਬ ਆਪ?
हम कुल्लू के सर।
कुल्लू के रहने वाले हैं।
डिस्ट्रिक्ट।
डिस्ट्रिक्ट कुल्लू।
तहसील अर्नी, गांव मार्केट दलाश, पिंड हमारा टिपरी।
टिपरी।
हाँ जी।
कितने समय हो गया बहन को नि- घर से निकले हुए?
इतना टाइम हो गया, मैं पहले तो अपनी
मैं।